ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਪੀਟੀ ਅੱਜ ਪਹੁੰਚਿਆ ਜੀ ਭੋਲੇ ਦੇ ਡਿਪੂ ਤੇ, ਜਿੱਥੇ ਕਿ ਬਹੁਤ ਵਧੀਆ ਸੂਟ ਤੇ ਸਸਤੇ ਸੂਟ ਤੇ ਜਿਹੜੇ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਵਾਲੇ ਸੂਟ, ਤੇ ਭਾਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਸਾਰੇ ਵੀਰ ਭਰਾ ਅਤੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀ ਤੇ ਗੁਰਪੁਰਬ ਦੀ ਬਹੁਤ ਬਹੁਤ ਮੁਬਾਰਕਬਾਦ ਹੋਵੇ ਪਹਿਲਾਂ ਜੀ। ਉਸ ਤੋਂ ਬਾਅਦ ਦੇ ਵਿੱਚ ਜੀ ਮੇਰਾ ਨਾਂ ਜੀ ਰਾਕੇਸ਼ ਕੁਮਾਰ, ਸੂਰੀ ਕਲਾਥ ਹਾਊਸ ਫਰਮ ਦਾ ਨਾਂ ਜੀ ਤੇ ਭੋਲੇ ਦਾ ਡਿਪੂ ਜੰਡਿਆਲਾ ਗੁਰੂ, ਘਾਹ ਮੰਡੀ ਚੌਕ, ਜੰਡਿਆਲਾ ਗੁਰੂ। ਠੀਕ ਹੈ ਜੀ।
ਹੋਰ ਜੀ ਭੋਲਾ ਜੀ, ਜਿਸ ਤਰ੍ਹਾਂ ਤੁਹਾਡੇ ਕੋਲ ਕੰਬਲ ਹੈ, ਸੂਟ ਹੈ, ਜੇ ਲੇਡੀਜ਼ ਸੂਟ ਹੈ, ਲੋਕਾਂ ਨੂੰ ਬਹੁਤ ਵਧੀਆ ਮਾਲ ਦੇ ਰਿਹਾ, ਸਸਤਾ ਦੇ ਰਿਹਾ ਜੀ।
ਹਾਂਜੀ ਹਾਂਜੀ ਬਾਬਾ ਜੀ, ਲੋਕਾਂ ਨੂੰ ਬਹੁਤ ਫਾਇਦਾ ਵਿੱਚ ਕੱਪੜਾ ਦੇ ਰਿਹਾ ਜੀ, ਬਹੁਤ ਸਸਤਾ ਦੇ ਰਿਹਾ ਜੀ। ਇਹਦੇ ਵਿੱਚ ਆਪਣੇ ਕੋਲ ਜੀ ਜਿੱਦਾਂ ਗਰਮ ਬੈੱਡ, ਡਬਲ ਬੈੱਡ ਦੀਆਂ ਚਾਦਰਾਂ, ਸਿੰਗਲ ਚਾਦਰਾਂ, ਗਲਾਫ ਡਬਲ ਸਿੰਗਲ, ਜਿਹਦੇ ਵਿੱਚ ਪੱਗਾਂ ਪੱਕੇ ਰੰਗ ਦੀ ਗਰੰਟੀ ਵਾਲੀਆਂ, ਪੈਂਟਾਂ ਸ਼ਰਟਾਂ, ਵਰੀਆਂ ਵਾਲੇ ਸੂਟ, ਦਾਜ ਵਰੀਆਂ ਵਾਲੇ ਸੂਟ, ਪਲੇਨ ਗਰਮ ਸੂਟ, ਚਾਦਰਾਂ ਸਿੰਗਲ ਡਬਲ, ਸਾਰਾ ਕੁਝ ਵੀ ਹਰ ਤਰ੍ਹਾਂ ਦੀ ਆਪਣੇ ਕੋਲ ਆਈਟਮ, ਜਿਸ ਤਰ੍ਹਾਂ ਦੀ ਮਰਜ਼ੀ ਲੈਣ ਵਾਸਤੇ ਦਰਸ਼ਨ ਦਿਓ ਜੀ।
ਭੋਲਾ ਜੀ, ਜਿਸ ਤਰ੍ਹਾਂ ਕੇ ਨਾਲ ਹੀ ਤੇ ਅੱਜ ਲੇਡੀ ਦੇ ਸੂਟ ਬਹੁਤ ਵਧੀਆ ਚੱਲ ਰਿਹਾ, ਗਰਮ ਸੂਟ ਬਹੁਤ ਵਧੀਆ ਕਹਿੰਦੇ ਤੁਹਾਡੇ ਡਿਪੂ ਤੇ ਚੱਲ ਰਿਹਾ, ਸਸਤੇ ਦੇ ਰਿਹਾ ਜੀ। ਇਹਨਾਂ ਬਾਰੇ ਕੋਈ ਜਾਣਕਾਰੀ?
ਹਾਂਜੀ ਹਾਂਜੀ ਭਾਜੀ, ਆਪਾਂ ਮਤਲਬ ਕਿ ਵੇਖੋ ਜੀ, ਛੋਟੀ ਦੁਕਾਨ ਤੇ ਵੱਡੇ ਫਾਇਦੇ ਰੱਖੇ ਹੋਏ ਜੀ ਲੋਕਾਂ ਵਾਸਤੇ ਤੇ ਬਹੁਤ ਵਧੀਆ ਕੱਪੜਾ ਰੱਖਿਆ ਹੈ। ਠੀਕ ਹੈ ਜੀ, ਆਪਣੇ ਕੋਲ ਆਓ, ਵਿਜ਼ਿਟ ਕਰੋ। ਬਾਕੀ ਵੇਖੋ ਜੀ, ਜੋ ਮਨ ਲੱਗਦਾ ਉਹ ਵੇਖਣੀ ਚਾਹੀਦੀ ਚੀਜ਼ ਆ ਕੇ ਜੀ।
ਇਹ ਕਿੰਨੇ ਕਿੰਨੇ ਦਾ ਸੂਟ ਹੈ ਜੀ ਤੁਹਾਡੇ ਕੋਲ ਬਹੁਤ ਵਧੀਆ, ਤੇ ਜਿਹੜੇ ਆਮ ਸੂਟ ਕਿਸ ਤਰ੍ਹਾਂ ਜੀ?
ਆਪਣੇ ਕੋਲ ਭਾਜੀ 200 ਰੁਪਏ ਤੋਂ ਲੈ ਕੇ ਤੇ 2000 2500 ਰੁਪਏ ਤੱਕ ਸੂਟ, ਜਿਹੜਾ ਕਿ ਤੁਹਾਨੂੰ ਬਾਜ਼ਾਰ ਚੋਂ 4500 5000 ਦਾ ਮਿਲਦਾ, ਉਹ ਤੁਹਾਨੂੰ 2000 2200 ਰੁਪਏ 'ਚ ਦਿੱਤਾ ਜਾਂਦਾ ਸਾਡੇ ਕੋਲ ਜੀ।
ਆਓ ਜੀ ਭੋਲੇ ਦੇ ਡਿਪੂ ਤੇ ਆਓ ਤੇ ਰੌਣਕ ਨੂੰ ਵਧਾਓ ਤੇ ਸੂਟ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਦੇ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੀ ਜਨਰੇਸ਼ਨ ਨੂੰ ਅਸੀਂ ਇਹ ਕਹਿਣਾ ਚਾਹੁੰਦਾ ਜੀ, ਨਸ਼ਿਆਂ ਤੋਂ ਮੁਕਤ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਇਸ ਕੋਹੜ ਤੋਂ ਦੂਰ ਰਹੋ। ਬਾਕੀ ਤੁਹਾਨੂੰ ਪਤਾ ਵੀ ਨਸ਼ੇ ਦੇ ਵਿੱਚ ਬੜੇ ਬੜੇ ਘਰ ਤਬਾਹ ਹੋਏ ਨੇ, ਬੜੇ ਬੜੇ ਲੋਕਾਂ ਦੇ ਮਕਾਨ ਵਿਕੇ, ਦੁਕਾਨਾਂ ਵਿਕ ਗਈਆਂ, ਪੈਲੀਆਂ ਵਿਕ ਗਈਆਂ। ਇਸ ਨਸ਼ੇ ਨੇ ਬੜੇ ਘਰ ਬਰਬਾਦ ਕੀਤੇ ਨੇ ਤੇ ਅਸੀਂ ਲੋਕਾਂ ਨੂੰ ਇਹੀ ਸੰਦੇਸ਼ਾ ਦਿੰਦੇ ਹਾਂ ਕਿ ਇਸ ਨਸ਼ੇ ਤੋਂ ਦੂਰ ਰਹੋ ਤੇ ਗੁਰੂ ਘਰ ਨਾਲ ਜੁੜੋ, ਸਿਰ ਤੇ ਦਸਤਾਰ ਸਜਾਓ ਤੇ ਸੋਹਣੇ ਸਿੱਖ ਬਣ ਕੇ ਵਧੀਆ ਗੁਰੂ ਘਰ ਦੇ ਚਰਨਾਂ ਦੇ ਵਿੱਚ ਲੱਗੋ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।